ਗੇਟ ਹਕੀਮਾਂ ਥਾਣੇ ਦੇ ਸਾਹਮਣੇ ਵਾਲਾ ਪਾਰਕ ਦਾ ਬਹੁਤ ਬੁਰਾ ਹਾਲ ਹੈ ਅਤੇ ਲੋਕ ਪਰੇਸ਼ਾਨ ਹੋ ਰਹੇ ਹਨ। ਉਹਨਾਂ ਦੱਸਿਆ ਕਿ ਚੋਰਾਂ ਨੇ ਪਾਰਕ ਦੀਆਂ ਗਰਿੱਲਾਂ, ਲਾਈਟਾਂ ਚੋਰੀ ਕਰ ਲਈਆਂ ਹਨ ਅਤੇ ਉੱਥੇ ਕੂੜੇ ਦੇ ਢੇਰ ਵੀ ਲੱਗੇ ਹੋਏ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਲਗਾਏ ਗਏ ਬੱਚਿਆਂ ਦੇ ਝੂਲੇ ਵੀ ਇਹਨਾਂ ਨਸ਼ੇੜੀਆਂ ਵੱਲੋਂ ਲਾਹ ਲਏ ਗਏ ਹਨ। ਉੱਥੋਂ ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਪਾਰਕ ਨੂੰ ਸਹੀ ਢੰਗ ਨਾਲ ਬਣਾਇਆ ਜਾਵੇ ਅਤੇ ਨਾਲ ਹੀ ਕੂੜੇ ਦੇ ਢੇਰ ਵੀ ਚੁਕਾਏ ਜਾਣ।
ਸਾਹਿਬ ਬਹਾਦਰ, ਇਹਨਾਂ ਦਾ ਬਹੁਤ ਮੰਦਾ ਹਾਲ। ਵੇਖੋ, ਪਾਰਕ ਵੱਲ ਝਾਤੀ ਮਾਰ ਕੇ ਵੇਖੋ, ਬਹੁਤ ਗੰਦਾ। ਇਹਨਾਂ ਦੇ ਆਪਣੇ ਘਰ ਵੱਲੋਂ ਕੂੜਾ ਬਣਾਇਆ, ਕਰਕਟ ਬਣਾਏ। ਦੇਖੋ, ਇੱਥੇ ਨਾ ਕੋਈ ਕੂੜਾ ਪਾਉਣ ਵਾਸਤੇ ਕੋਈ ਪਾਇਦਾਨ ਹੈ, ਨਾ ਕੋਈ ਹੈ ਕੋਈ। ਪਿੱਛੇ ਬੈਕਗਰਾਉਂਡ ਵੇਖੋ, ਇਹ ਪਿੱਛੇ ਪਾਰਕ ਕਿੱਡੀ ਵਧੀਆ ਸੀ। ਇੱਧਰ ਲਾਈਟਾਂ ਵੀ ਲੈ ਗਏ। ਆ ਜੋ ਪਾਰਕਿੰਗ ਲੋਹਾ ਲੂਹਾ ਲੱਗਾ ਸੀ, ਸਭ ਲੈ ਗਏ ਚੋਰ ਚੂਰ। ਜਿਨ੍ਹਾਂ ਦਾ ਵੀ ਨਾਂ ਲਏ, ਉਹ ਆਪੇ ਸਾਨੂੰ ਫੜ ਲੈਂਦੇ ਆ। ਕਿ ਕਿਸੇ ਦਾ ਨਾਂ ਲਈਏ ਆਪਾਂ? ਬੱਚੇ ਵਾਸਤੇ ਝੂਟੇ ਗਏ, ਉਹ ਵੀ ਲੈ ਗਏ ਆ, ਸਭ ਕੁਝ ਲੈ ਗਏ ਜੀ। ਇਹ ਲਾਈਟਾਂ ਜੋ ਵੀ ਹੈਗੇ ਤੇ ਸਭ ਲੈ ਗਏ। ਤੇ ਆ ਦੇਖਭਾਲ ਕਰਨਾ ਸੀ, ਉਹ ਵੀ ਚਲ ਚੁਲ ਗਏ ਜੀ। ਮੰਗ ਇਹ ਕਰਦੇ ਆ ਵੀ ਇਹਨਾਂ ਦਾ ਫੇਰ ਦੁਬਾਰਾ ਸਹੂਲਤ ਕੀਤੀ ਜਾਏ ਜੀ।
ਇਹ ਭਾਈ ਗੇਟ ਹਕੀਮਾਂ ਹੈਗਾ। ਸਰਕਾਰ ਨੇ ਬਹੁਤ ਪੈਸਾ ਲਾਇਆ ਸੀ ਤੇ ਗਰਿੱਲਾਂ ਲਾਈਆਂ ਸੀ ਤੇ ਲੋਕਾਂ ਨੇ ਇੱਥੇ ਮਲਬਾ ਸੁੱਟ ਸੁੱਟ ਕੇ ਤੇ ਬੁਰਾ ਹਾਲ ਕਰਤਾ। ਵੇਖੋ, ਗੰਦਗੀ ਫੈਲਾਤੀ ਇੱਥੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੰਦ ਹੈ ਮਹਾਰਾਜ, ਬਹੁਤ ਗੰਦ ਪਿਆ ਇੱਥੇ। ਲੈਟਰਿੰਗ ਵਿੱਚ ਕੀਤੀ ਹੈ, ਵਿੱਚ ਮਲਬਾ ਸੁੱਟਿਆ ਹੈ। ਕੂੜੇਦਾਨ ਹੀ ਬਣਾਇਆ ਕਿ ਇਹਨੂੰ। ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਫੇਰ ਬਣਾਇਆ ਜਾਵੇ, ਸਿਕਿਉਰਿਟੀ ਗਾਰਡ ਰੱਖੇ ਜਾਣ।
ਆਹ ਪਾਰਕ ਦੇਖੋ, ਚੌਂਕ ਹੈ ਹਕੀਮਾਂ ਗੇਟ ਦੇ ਨਾਲ ਹੀ ਪਾਰਕ ਜੇ। ਇੱਥੇ ਸੈਰ ਸੂਰ ਕਰੀਦੀ ਸੀ। ਇਹ ਮਹੱਲੇਦਾਰ ਦੇਖੋ ਕਿੰਨੇ ਸਾਰੇ ਬਹੁਤ ਪਰੇਸ਼ਾਨ ਹੋਏ ਪਏ ਆ। ਨਾ ਤੇ ਇੱਥੇ ਕੋਈ ਕਾਰਪੋਰੇਸ਼ਨ ਕੋਈ ਧਿਆਨ ਦੇ ਰਹੀ ਹੈ, ਨਾ ਕੋਈ ਪ੍ਰਸ਼ਾਸਨ ਦੇ ਰਿਹਾ। ਚੋਰੀਆਂ ਦੇਖੋ ਕਿੰਨੀਆਂ ਹੋ ਗਈਆਂ, ਜੰਗਲੇ ਲੱਥ ਗਏ, ਸਭ ਕੁਛ ਲੱਥ ਗਿਆ। ਨਾ ਕੋਈ ਇਹਨਾਂ ਨੂੰ ਚਾਹੀਦਾ ਕਿ ਧਿਆਨ ਦੇਣਾ। ਕੋਈ ਇੱਥੇ ਮੁਲਾਜ਼ਮ ਤੱਕ ਨਹੀਂ ਆ ਰਿਹਾ, ਕੋਈ ਧਿਆਨ ਨਹੀਂ ਦੇ ਰਿਹਾ, ਨਾ ਕਾਰਪੋਰੇਸ਼ਨ ਦੇ ਰਹੀ ਹੈ, ਨਾ ਇਹ ਸਰਕਾਰ ਵੀ। ਵੇਖੋ ਨਾ, ਸਰਕਾਰ ਤੱਕ ਨਹੀਂ ਕੋਈ ਧਿਆਨ ਦੇ ਰਹੀ। ਸੈਰ ਕਰਨ ਵਾਸਤੇ ਬਹੁਤ ਵਧੀਆ ਹੈ ਮਹੱਲਾ, ਇੱਥੇ ਰਿਹਾਇਸ਼ੀ ਇਲਾਕਾ ਹੈ, ਰਿਹਾਇਸ਼ੀ ਇਲਾਕੇ ਦੇ ਨਾਲ ਪਾਰਕ ਹੈ। ਕੋਈ ਬੱਚਾ ਖੇਡਦਾ, ਕੁਛ ਖੇਡਦਾ। ਤੁਸੀਂ ਇਹ ਦੇਖੋ ਨਾ ਕਿੰਨਾ ਗੰਦ ਪਿਆ ਜੀ, ਕਿੰਨਾ ਨਰਕ ਹੈਗਾ, ਬਹੁਤ ਜ਼ਿਆਦਾ। ਪਾਰਕ ਬਣੀ ਜਾਵੇ, ਸਾਫ਼ ਸੁਥਰੀ ਕੀਤੀ ਜਾਵੇ। ਮਲਬਾ ਦੇਖੋ ਕਿੰਨਾ, ਬਹੁਤ ਜ਼ਿਆਦਾ ਮਲਬਾ ਸੁੱਟ ਜਾਂਦੇ ਲੋਕ। ਸੈਰ ਕਰਨ ਤੋਂ ਲੋਕੀ ਪਰੇਸ਼ਾਨ ਹੈ, ਬੱਚੇ ਖੇਡਦੇ ਆ, ਬੱਚੇ ਪਰੇਸ਼ਾਨ ਹੈ।